ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਮਾਇਆ ਕੈ ਦੇ ਮਦ ਹੰਕਾਰ ਵਿੱਚ ਵਾ ਮਾਇਆ ਰੂਪੀ ਮਦ ਨਸ਼ੇ ਵਿੱਚ ਅੰਧ ਅੰਨ੍ਹਾ ਹੋਇਆ ਪ੍ਰਾਨੀ ਪ੍ਰਾਣਾ ਧਾਰੀ ਜੀਵ ਕਛੂ ਕੁਝ ਸਮਾਂ ਨਾ ਨਹੀਂ ਚੇਤਈ ਚੇਤੇ ਕਰਦਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ। ਰਾਤ ਦਿਨ ਮਾਇਆ ਦੇ ਨਸ਼ੇ ਵਿੱਚ ਚੂਰ ਰਹਿੰਦਾ ਹੈ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦਾ ਨਹੀਂ ਹੈ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਮਾਇਆ ਧਾਰੀ ਅਤੇ ਅੰਨ੍ਹਾ ਬੋਲਾ, ਸ਼ਬਦ ਨਾ ਸੁਣਾਈ ਬਹੁ ਰੋਲ ਕਚੋਲਾ। ਅੱਗੇ ਫਰਮਾਨ ਹੈ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹਿ ਜਮ ਫੰਦ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ, ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਭਜਨ ਸਿਮਰਨ ਤੋਂ ਬਿਨ ਬਗੈਰ ਤਾਹਿ ਤਿਸ ਪੁਰਸ਼ ਦੇ ਗਲ ਵਿੱਚ ਜਮ ਜਮਾਂ ਦੀਆਂ ਫੰਦ ਫਾਹੀਆਂ ਪਰਤ ਪੈਂਦੀਆਂ ਹਨ। ਜਿਹੜੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਭਜਨ ਨਹੀਂ ਕਰਦੇ, ਮਾਇਆ ਦੇ ਨਸ਼ੇ ਵਿੱਚ ਚੂਰ ਰਹਿੰਦੇ ਨੇ, ਇੱਕ ਛਿਨ ਮਾਤਰ ਵੀ ਪਰਮਾਤਮਾ ਨੂੰ ਧਿਆਉਂਦੇ ਨਹੀਂ ਹੈ, ਚੇਤੇ ਨਹੀਂ ਕਰਦੇ, ਵਾਹਿਗੁਰੂ ਦਾ ਸਿਮਰਨ ਭਜਨ ਨਹੀਂ ਕਰਦੇ, ਉਹਨਾਂ ਪੁਰਸ਼ਾਂ ਦੇ ਗਲਾਂ ਦੇ ਵਿੱਚ ਜਮਾਂ ਦੀਆਂ ਫਾਹੀਆਂ ਅੰਤ ਨੂੰ ਪੈਂਦੀਆਂ ਨੇ।